ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਆਨਵ, ਤੇ ਅੱਜ ਅਸੀਂ ਆਪਣੇ ਪਿੰਡ ਚਲੇ ਜਾਣਾ ਹੈ, ਯਾਨੀ ਕਿ ਬਲਾੜ ਚਲੇ ਜਾਵਾਂਗੇ। ਤੇ ਅੱਜ ਦਾ ਜਿਹੜਾ ਵਲੌਗ ਆ ਆਨਵ ਦੇ ਨਾਲ ਅੱਜ ਹੈ ਨਾ ਆਨਵ, ਅੱਜ ਦੇ ਦਿਨ ਦਾ ਵਲੌਗ ਹੋਊਗਾ ਆਨਵ ਨਾਲ।
ਸਾਡਾ ਲਾਸਟ ਵਲੌਗ ਹੈ।
ਹਾਂ, ਨਾਨਕਿਆਂ ਤੇ ਬੱਚਿਆਂ ਦਾ ਅੱਜ ਲਾਸਟ ਵਲੌਗ ਹੈ। ਆਨਵ, ਇੱਧਰ ਆ ਸੀ। ਸਿੰਮੂ, ਬਾਈਕਾਟ ਕਰੋ। ਓਏ ਆਨਵ।
ਪੁੱਤ, ਭੂਆ ਜੀ, ਭੂਆ ਜੀ ਨਾਲ।
ਇੱਧਰ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ। ਅਸੀਂ ਇਹ ਕੱਲ ਨੂੰ ਵਲੌਗ ਪਊਗਾ ਹਨਾ, ਕੱਲ ਨੂੰ ਪਿੰਡ ਜਾ ਕੇ ਦੇਖਾਂਗੇ। ਇੱਧਰ।
ਟੀਵੀ।
ਓਏ ਆਨਵ।
ਪੁੱਤ, ਇੱਧਰ।
ਹੈਲੋ।
ਹੈਲੋ।
ਹੈਲੋ। ਹਾਏ, ਸਤਿ ਸ਼੍ਰੀ ਅਕਾਲ ਬੁਲਾਈ ਸੀ। ਦੋਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਸੀ ਆਨਵ ਨੇ। ਖੁਸ਼ ਹੋ ਜਾਂਦਾ ਇਹ ਕੈਮਰੇ ਨੂੰ ਦੇਖ ਕੇ। ਡੇਗ ਨਾ ਦੇ ਪੁੱਤ ਕਾਕੇ ਨੂੰ। ਗੁੱਗੂ। ਆਨਵ ਨੂੰ ਭਾਈ ਲੱਗੀ ਹੈ ਭੁੱਖ ਤੇ ਸਿੰਮੂ ਨੂੰ ਲੋਰੀਆਂ ਦੇਈ ਜਾਂਦੀ ਹੈ, ਚੁੱਪ ਹੋ ਜਾ। ਸਿੰਮੂ ਨੂੰ ਬੜੀ ਬੰਦੀ ਹੈ। ਹੁਣ ਤਾਂ ਭੁੱਖੀਆਂ ਗਈਆਂ ਇਹਨੂੰ। ਓਫੋ, ਕਿੱਧਰ ਦੀ ਕਿੱਧਰ ਮਾਰਿਆ। ਚੱਕਿਆ ਜਾਂਦਾ ਸਿੰਮੂ? ਹੌਲਾ ਜਿਹਾ ਤਾਂ ਹੈਗਾ।
ਚੁੱਕ ਚੁੱਕ ਰੇੜ ਕਿੱਥੇ?
ਆਹੀ ਡੇਗ ਦੇਂਗੀ ਕੋਕਣਾ, ਡਿੱਗ ਜੂ ਪੁੱਤ। ਲੋ ਜੀ, ਆਪਾਂ ਸਵੇਰ ਤੋਂ ਬਾਅਦ ਆਪਾਂ ਕੋਈ ਵੀ ਵਲੌਗ ਹੈ ਜਿਹੜਾ ਸ਼ੂਟ ਨਹੀਂ ਕੀਤਾ ਸੀਗਾ। ਬਸ ਆਪਾਂ ਅੱਜ ਗੁਰਦੁਆਰਾ ਸਾਹਿਬ ਭੋਗ ਤੇ ਚਲੇ ਗਏ ਸੀ। ਇਹ ਤੋਂ ਬਾਅਦ ਆ ਕੇ ਬੱਚਿਆਂ ਨਾਲ ਹੀ ਬਸ ਖੇਡੀ ਗਏ ਜਾਂ ਸੌਂ ਗਏ ਸੀਗੇ। ਤੇ ਹੁਣ ਟਾਈਮ ਹੋ ਗਿਆ 4:15 ਦਾ। ਤੇ ਇਹਨਾਂ ਦੇ ਥੈਲੇ ਤਾਂ ਮੈਂ ਦਿਖਾਏ ਨਹੀਂ ਸੀ ਹਜੇ। ਆ ਪਏ ਆ ਉਹ ਵੀ ਏਸੀ ਵਾਲੇ ਜਿਹੜੇ ਕੰਬਲ ਇਹਨਾਂ ਨੇ ਵੀ ਲੈਤੇ ਸੀ, ਥੈਲਾ ਪਿਆ ਬੈੱਡ ਸ਼ੀਟ ਵਾਲਾ। ਤੇ ਟਾਈਮ ਹੋ ਗਿਆ 4:15 ਦਾ ਤੇ ਆਪਾਂ ਹੁਣ ਪਾ ਰਹੇ ਆ ਸਹੁਰਿਆਂ ਨੂੰ ਰਵਾਨਗੀ ਤੇ ਉਹੀ ਕੰਮਕਾਰ ਹੈ ਜਿਹੜੇ ਜਾ ਕੇ ਸਾਂਭਾਂਗੇ ਆਪਣੀਆਂ ਜ਼ਿੰਮੇਵਾਰੀਆਂ। ਤੇ ਬੱਚਾ ਪਾਰਟੀ ਬੈਠੀ ਆ ਅੰਦਰ ਤੇ ਆਪਾਂ ਆਪਣੇ ਬੈਗ ਵਗੈਰਾ ਜਿਹੜੇ ਰੈਡੀ ਕਰਕੇ ਰੱਖਤੇ। ਤਾਸ਼ ਖੇਡੀ ਜਾਂਦੇ ਬੱਚੇ। ਸਮਰੀਤ ਗਈ ਰੁੱਸ, ਰੋ ਧੋ ਕੇ ਹਟੀ ਹੈ। ਵੇਟ ਹੋ ਰਹੀ ਹੈ ਸਮਰੀਤ ਦੇ ਪਾਪਾ ਦੀ ਤੇ ਫੇਰ ਆਪਾਂ ਚਲੇ ਜਾਵਾਂਗੇ ਬਲਾੜ ਨੂੰ। ਮੰਮੀ, ਮੈਨੂੰ ਵੀ ਪਾਈਂ ਪਾਣੀ।
ਚਲੋ ਜੀ, ਹੋ ਗਿਆ ਟਾਈਮ, ਆਪਾਂ ਚੱਲੇ। ਤੇ ਬੁਗੜੀ ਹੈ ਜਿਹੜੀ ਵਿਚਾਰੀ ਸੁੱਤੀ ਪਈ ਹੈ, ਫਿਰ ਭਾਲੂਗਾ ਉੱਠ ਕੇ ਵੀ ਕਿੱਧਰ ਗਏ ਸਾਰੇ। ਇਹ ਰੋਜ਼ ਹੀ ਸੌਂਦਾ ਇਸ ਵੇਲੇ।
ਆ ਬੋਤਲ ਲੈ ਕੇ ਦੀ ਵੀਡੀਓ ਬਣਾ ਠੰਡੇ ਪਾਣੀ ਦੀ।
ਲੈ ਦਿੰਨੇ।
ਇਹਦੇ ਇੱਟ ਲਾ ਕੇ ਰੱਖ ਲਓ।
ਉਹ ਮਸ਼ੀਨ ਜੀ 6 650 ਦੀ।
ਉਹ ਤੇਲ ਜਾ ਕੇ ਲੀਕ ਹੋਇਆ ਪਿਆ ਥੱਲੇ।
ਉਹੀ ਲੀਕ ਹੋਇਆ ਜੀ।
ਅੱਛਾ।
ਉਹ ਮਸ਼ੀਨ ਜੀ ਲੀਕ ਹੋ ਗਈ। ਇੱਕ ਕੁਲਵੰਤ ਹੋਰ ਆਉਂਦਾ ਹੈ, ਜਿਹੜਾ ਕਬਜ਼ਾ ਜਿਹਾ ਨਹੀਂ ਹੁੰਦਾ ਆਪਣਾ ਅੰਦਰਲੇ ਪਾਸੇ, ਕਬਜ਼ੇ ਦੇ ਵਿੱਚ ਸਪਰਿੰਗ ਪਾਇਆ ਵਾ, ਉਹ ਮਿਲ ਜਾਂਦਾ, ਉਹ ਬਾਹਲਾ ਵਧੀਆ ਉਹਦੇ। ਪਰ ਉਹ ਥੋੜਾ ਜਿਹਾ ਆਵਾਜ਼ ਦਾ ਤੇਜ਼ ਹੋਊਗਾ ਮੇਰੇ ਹਿਸਾਬ ਨਾਲ।
ਅੰਦਰ ਵੜ ਗਿਆ ਤੁਸੀਂ।
ਪ੍ਰੈਸ਼ਰ ਨਾਲ ਹੀ
ਬੈਠ ਵੀ ਗਏ।
ਅੱਛਾ।
ਗਰਮੀ ਨੀ ਲੱਗਦੀ ਵਿੱਚ? ਫੋਨ ਤੇ ਲੱਗ ਗਈ ਬੈਠਣ ਸਾਰ। ਕੋਈ ਨਹੀਂ, ਸ਼ੀਸ਼ੇ ਨੂੰ ਕੀ ਛੱਡ ਦਾਂਗੇ।
Hello guys.
Hello guys, ਚੱਲੇ ਪਿੰਡ ਨੂੰ।
ਇੱਥੋਂ ਵਾਲਾ ਜੀ ਲੱਗ, ਇੱਥੋਂ ਵਾਲਾ ਦਾ ਜੀ ਵੀ ਲੱਗਣਾ।
ਲੱਗ ਜੂ ਜੀ ਤਾਂ।
ਅਸੀਂ ਕਿਵੇਂ ਲੈ ਲਿਆ?
ਆਏ ਨਹੀਂ ਆਉਣਗੇ।
ਉਹ ਭੁੱਲੀ ਤਾਂ ਨਹੀਂ ਆਉਂਦਾ?
ਨਹੀਂ ਭੁੱਲੀ, ਫੇਰ ਆ ਜੂ ਭੁੱਲ ਗਈ ਤਾਂ। ਚੰਗਾ ਸੁੱਤੀ।
ਚੰਗਾ ਮੰਮੀ।
ਆ ਨਾਲ ਦਾ
ਪਾਣੀ ਲਿਆਂਦਾ? ਲੈ ਆਇਆ।
ਲਿਆਂਦਾ।
ਆ ਕੀ ਹੋਇਆ?
ਅਸੀਂ ਸਭ ਖੁੱਲਾ ਰੱਖਣਾ ਹੈ।
ਕਿਹੜਾ?
ਕਿਹੜਾ ਗੱਡੀ 'ਚ ਨਾ ਨਾ ਪਾਣੀ ਹੁੰਦਾ ਸੀ।
ਬਸ ਇਹਦੇ ਨਾਲ ਹੀ ਬੈਠੀ ਆ।
ਗਰਮੀ ਨਾਲ ਗਰਮੀ ਵਾਲੀ ਆ।
ਲੈ ਲੱਗੀ ਤਾਂ ਏਸੀ ਚੱਲੂ ਬਾਈ, ਏਸੀ ਚੱਲੂਗਾ।
ਕਿਹੜੇ ਨੂੰ ਘੇਰ ਚੜਦੀ ਆ ਤੈਨੂੰ? ਯਾ ਓਏ, ਚਲੋ ਭਾਈ ਚੱਲੇ।
ਡੈਡੀ, ਗੀਤ ਲਾ ਲਾ।
ਤੇਰਾ ਫੋਨ ਕਿੱਥੇ ਹੈ?
ਕੋਈ ਨਹੀਂ, ਲਾ ਲਿਓ ਗੀਤ।
ਆ ਜਾ।
ਫੋਨ ਇਹਨਾਂ ਕੋਲੇ ਆ।
ਡੈਡੀ, ਬਾਈ ਤਾਂ ਵਿੱਚ ਕਰਨੀ ਬੋਲ ਚੱਲ।
ਹੋਰ ਕਸ
ਹੋਰ ਕਰਦਾ
ਪਾਣੀ ਕਰਨੀ ਰਾਣੀ ਹੋਰ।
ਬਰਦਾਰੀ ਦੇ।
ਚਲੋ ਜੀ, ਕਰ ਗਏ ਗਲੀਆਂ ਸੁੰਨੀਆਂ। ਸਾਰਾ ਦਿਨ ਭੱਜੇ ਫਿਰਦੇ ਸੀ। ਅੱਜ ਫਿਰਨਾ ਕਿੱਧਰ ਗਈ ਓਏ? ਇਹ ਵੀ ਕਿਤੇ ਗਈ ਲੱਗਦੀ ਆ। ਚਲੋ ਜੀ, ਕਰਤੀ ਬਾਏ ਬਾਏ ਗਲੀ ਨੂੰ। ਇਹ ਪਿੱਛੇ ਬੱਚਾ ਪਾਰਟੀ, ਇਹ ਵੀ ਚੱਲੇ ਆਪਣੀ ਭੂਆ ਕੋਲ।
ਚਪਾਟੀ ਚਪਾਟੀ।
ਸਿਰਾ ਬਣ ਕੇ ਜਾਵਾਂ। ਆਹ ਵਾਲੀ ਸੜਕ ਆਪਣੀ ਇਹ ਇਹ ਬਠਿੰਡਾ ਡੱਬਵਾਲੀ ਰੋਡ। ਹਜੇ ਵੈਸੇ ਅੱਧੀ ਬਣ ਰਹੀ ਹੈ, ਜਿੰਨੀ ਕੁ ਬਣੀ ਹੈ ਬਹੁਤ ਵਧੀਆ। ਉੱਧਰ ਵੀ ਇੰਨੀ ਬਣੂਗੀ ਨਾ, ਦੂਸਰੀ ਸਾਈਡ ਵੀ। ਆ ਜਿਹੜੇ ਇੱਥੇ ਨੇੜੇ ਘਰ ਘੁਰ ਜਿਹੇ ਸੀਗੇ, ਸਾਰਿਆਂ ਵਿੱਚ ਆਏ ਹੋਏ। ਪੈਟਰੋਲ ਪੰਪ ਜਿਹਾ ਸੀ ਉਹ ਵੀ ਜਮਾਂ ਵਿੱਚ ਆ ਗਿਆ। ਆਪਾਂ ਪਹੁੰਚ ਗਏ ਆ।
ਪੈਟਰੋਲ ਪੰਪ ਤੋਂ ਪਿੱਛੇ ਕਰਨਾ ਪੈਂਦਾ।
ਹਾਂ, ਆ ਜਿਹੜੀ ਹਾਂ ਇੱਧਰ ਨਰਸਰੀ ਸੀਗੀ ਨਾ, ਉਹ ਸੀ ਚਹਿਲ ਨਰਸਰੀ ਸੀ ਜਿਹੜੀ। ਜਮਾ ਉੱਪਰ ਸੀਗੀ ਇਹ। ਕਿੰਨੀ ਸਾਈਡ ਤੇ ਸੀ ਨਾ?
ਉੱਪਰ ਸੜਕ ਤੇ ਜਾਵਾਂਗੇ।
ਉੱਪਰ ਸੀ ਸੱਚ। ਪਿੱਛੇ ਕਰਤੀ ਫਿਰ ਇਹਨਾਂ ਨੇ।
ਪਿੱਛੇ ਕਰਤੀ।
ਹਾਂ, ਪਿੱਛੇ।
ਜਗ੍ਹਾ ਘਟਾ ਲਈ।
ਸਹੀ ਗੱਲ ਹੈ, ਜਗ੍ਹਾ ਘਟਾ ਲਈ। ਜਿੱਥੇ ਕਾਲਜ ਆਉਂਦਾ ਹੁੰਦਾ ਸੀ, ਉਹ ਵੀ ਜਮਾ ਵਿੱਚ ਆ ਗਿਆ। ਆਪਾਂ ਪਹੁੰਚ ਗਏ ਹਾਂ ਛੈਣੇ ਵਾਲੀ ਆਊਗਾ ਨਾ ਹੁਣ। ਡੇਅਰੀ ਟੱਪਿਆ ਹੀ ਆਪਾਂ। ਛੈਣੇ ਵਾਲੀ। ਆਪਾਂ ਤੁਰੇ ਆ।
ਉਹ ਪਲਾਜ਼ਾ ਹੈ।
ਮਾਸਟਰਮਾਈਂਡ, ਹਾਂ, ਪਲਾਜ਼ਾ। ਵਧੀਆ ਲੱਗ ਗਿਆ।
ਇੱਥੇ ਸੜਕ ਤੇ ਆਉਂਦਾ ਹੁਣ ਨਜ਼ਾਰਾ ਆ ਜਾਂਦਾ। 20 ਮਿੰਟਾਂ 'ਚ ਬੰਦਾ ਬਠਿੰਡੇ, 20-25 ਮਿੰਟਾਂ 'ਚ।
ਹਾਂ। ਗੱਲ ਕਰ, ਹੁਣ ਆਸੇ ਪਾਸੇ ਕੋਈ ਦਰਖਤ ਜਿਹਾ ਨਹੀਂ ਰਿਹਾ ਹੈਗਾ ਪਹਿਲਾਂ ਤਾਂ ਨਾ।
ਗੱਲ ਤਾਂ ਆਹੀ ਆ।
ਹਾਂ, ਪਹਿਲਾਂ ਹਾਂ, ਇੱਕ ਤਾਂ ਰੋਡ ਤੇ ਇੰਨੇ ਦਰਖਤ ਹੈ ਕਿਉਂਕਿ ਰਿਫਾਈਨਰੀ ਰੋਡ ਹੈ।
ਇੱਥੇ ਛਾਂ ਬਹੁਤ ਹੁੰਦੀ ਸੀ।
ਮੈਨੂੰ ਬੜਾ ਡਰ ਲੱਗਦਾ। ਅੱਗੇ ਤਾਂ ਆਸੇ ਪਾਸੇ ਹੁੰਦੀਆਂ ਸੀ, ਇੰਨੀਆਂ ਜ਼ਿਆਦਾ ਕਿੱਕਰਾਂ ਹੁੰਦੀਆਂ ਸੀ ਨਾ ਇਸ ਰੋਡ ਤੇ, ਐਂ ਭਿੜੀਆਂ ਹੋਈਆਂ ਸੀਗੀਆਂ।
ਉਹ ਤਾਂ ਛਤਰੀ ਬਣੀ ਹੋਈ ਸੀ।
ਹਾਂ, ਮੈਂ ਕਹਿੰਦੀ ਦੱਸਿਆ ਤੁਸੀਂ ਇੱਧਰ ਨੂੰ ਜਾਣਾ ਅੱਜ।
ਹੈ ਨਾ, ਰੋਡ ਸਾਰਿਆਂ ਨੂੰ ਪਸੰਦ ਲੱਗੀ ਆ ਹੈ, ਫਿਰ ਸਾਰੇ ਇੱਥੇ ਆਉਣ ਲੱਗ ਗਏ।
ਜਿਹਨੇ ਜਾਣਾ ਆਉਣਾ ਤੇ
ਕਿਹੜਾ ਕੱਟੀ ਹੋ ਮੇਰੇ ਨਾਲ ਕਦੋਂ ਕੱਟੀ ਉਹਨਾਂ? ਮੈਂ ਕਿਹੜਾ ਤੈਨੂੰ ਕੁਛ ਆਖਿਆ? ਸ਼ਿਕਾਇਤ ਚੱਲ ਤੇਰੀ ਮੰਮਾ ਨੇ ਮੇਰੇ ਕੋਲੇ ਲਾਤੀ।
ਤੂੰ ਲੜਦੀ ਆਈ ਆ ਬਸ, ਹੁਣ ਵੀ ਲੜੀ ਜਾਣਾ।
ਹੈਂ ਪੁੱਤ, ਮੈਂ ਤਾਂ ਤੈਨੂੰ ਕੁਛ ਆਖਿਆ ਹੀ ਨਹੀਂ ਫਿਰ।
ਮੰਮਾ ਨੇ ਝਿੜਕਣਾ ਹੀ ਆ, ਸਾਰਾ ਦਿਨ ਫੋਨ ਦੇਂਦੀ ਹੁੰਦੀ ਸੀ ਤੂੰ।
ਸਾਰਾ ਦਿਨ?
ਹਾਂ।
ਹੈਂ ਬੇਟੇ?
ਮਾਮੀ ਦਾ ਨੈਟ ਖਤਮ ਇਹੀ ਕਰਦੀ ਹੁੰਦੀ ਸੀ।
ਅੱਗੇ ਮੈਂ ਤੇ ਡੈਡੀ ਮੈਂ ਤੇਰੇ ਨਾਲ ਕੱਟੀ ਆ। ਜੇ ਡੈਡੀ ਨੇ ਕੁਛ ਆਖਿਆ ਹੋਵੇ ਫਿਰ ਤਾਂ ਤੂੰ ਕੱਟੀ ਕਰੀ।
ਨਾ, ਨਾ, ਮੈਂ ਹਨਾ ਫੋਨ ਨਾਲ।
ਡੈਡੀ ਦਾ ਤਾਂ ਜੀ ਨਹੀਂ ਲੱਗਿਆ। ਹੈ ਓਏ?
ਮਾਮੀ ਨੀਂਦ ਆਉਣ ਲੱਗੀ ਹਾਂ, ਮਾਮੀ ਕਹਿੰਦੀ ਹੁਣ ਥੋੜਾ ਟਾਈਮ ਤੂੰ ਦੇਖ ਲੈ, ਫਿਰ ਥੋੜਾ ਟਾਈਮ।
ਹਾਂ, ਫਿਰ ਮਾਮੀ ਤਾਂ ਇਹ ਕਹਿੰਦੀ ਹੁੰਦੀ ਸੀ ਵੀ ਅੱਧਾ ਟਾਈਮ ਤੂੰ ਦੇਖ ਲੈ, ਅੱਧਾ ਟਾਈਮ ਉਹ ਦੇਖ ਲੈ।
ਹਾਂ, ਜਦੋਂ ਮੇਰੇ ਨਾਲ ਪੈਸੇ ਮੰਗ ਜਾਂਦੀ ਸੀ, ਹਨਾ, ਮਾਮੀ ਨੇ ਕਿਹਾ ਸੀ ਹੁਣ ਤੂੰ ਬਹੁਤ ਟਾਈਮ ਦੇਖ ਲਿਆ, ਹੁਣ ਇਹਨੂੰ ਵੀ ਦੇ ਦੇ ਥੋੜਾ ਟਾਈਮ। ਕੱਲ ਪਹਿਲਾਂ ਫੋਨ ਆਊਗੀ ਡੈਡੀ ਦਾ ਪੁਰਾਣਾ ਹੋਰ
ਬਠਿੰਡੇ ਆ ਕੇ ਪਿੰਡ ਵਾਲੇ ਫੋਨ ਯਾਦ ਆਉਣ ਲੱਗ ਗਏ ਵੀ ਘਰੇ ਦੋ ਫੋਨ ਆ, ਉਹਨਾਂ ਚੋਂ ਇੱਕ ਮੇਰਾ ਹੀ ਆ, ਇੱਕ ਪਾਪੇ ਦਾ।
ਹਾਂ।
ਚਲੋ ਦੂਜਾ ਮੇਰਾ।
ਠੀਕ ਹੈ।
ਮਸਤੀ ਚੌਕ।
ਮੱਸੀ ਚੌਂਕ ਆ ਗਿਆ ਭਾਈ, ਮੱਸੀ ਚੌਂਕ।
ਮੱਸੀ ਵੀ ਚੱਲੂ।
ਮੰਮਾ ਨਾਲ ਤਾਂ ਤੇਰੀ ਸਦਾ ਹੀ ਕੱਟੀ ਹੁੰਦੀ ਆ। ਮੰਮਾ ਝਿੜਕ ਦਿੰਦੀ ਐ, ਡੈਡੀ ਝਿੜਕਦੇ ਨਹੀਂ, ਬਸ ਇੰਨਾ ਕੁ ਫਰਕ ਹੀ ਹੈਗਾ। ਮੰਮਾ ਸਾਰੀਆਂ ਹੀ ਝਿੜਕਦੀਆਂ ਹੁੰਦੀਆਂ, ਡੈਡੀ ਨਹੀਂ ਝਿੜਕਦੇ। ਹਨਾ? ਸੂਰਜ ਅੱਜ
ਇਹਨਾਂ ਬਸ ਮੰਮੀ ਦੇ ਝਿੜਕੇ ਤੇ ਰੋਣਾ ਨਹੀਂ, ਡੈਡੀ ਦੇ ਝਿੜਕੇ ਤੇ।
ਕੱਲ ਇਸ ਵੇਲੇ ਵੀ ਬੜੇ ਸੀ।
ਡੈਡੀ ਕਿਵੇਂ? ਪਿਆਰਾ, ਡੈਡੀ ਪਿਆਰਾ।
ਡੈਡੀ ਪਿਆਰਾ, ਮੰਮਾ ਨਹੀਂ ਪਿਆਰੀ। ਲੋ ਜੀ, ਆ ਗਿਆ ਸਟੇ। Ice cream stay. ਜਦੋਂ ਵੀ ਆਪਾਂ ਆਉਣੇ ਆ ਇੱਥੇ, ਨਹਿਰਾਂ ਤੇ ਹੀ ਰੁਕਦੇ ਹੁੰਦੇ ਆ। ਕੀ ਖਾਓਗੇ? ਆਈਸਕ੍ਰੀਮ ਹੀ?
ਤੂੰ ਕੀ ਖਾਣਾ?
ਮੈਂ ਤਾਂ ਆਪ ਆਈਸਕ੍ਰੀਮ ਖਾਊਂਗੀ, ਤਲਿਆ ਨਹੀਂ ਖਾਣਾ ਕੁਛ ਵੀ।
ਸ਼ੀਸ਼ੇ ਖੋਲ ਲੋ ਓਏ।
ਉਤਰਾ ਸ਼ੀਸ਼ੇ ਵਿੱਚ।
ਸਟ੍ਰਾਬੇਰੀ ਕਰਾ ਲਈਏ?
ਕਰਾ ਲਓ।
ਸਟ੍ਰਾਬੇਰੀ ਫਲੇਵਰ ਹੀ ਕਰ ਦੇ ਬਈ। ਠੀਕ।
ਬਿੱਲੀਆਂ, ਬਿੱਲੀਆਂ ਝਾਕੀ ਜਾਂਦੀਆਂ, ਬਿੱਲੀਆਂ। ਕੀ ਹੋ ਜਾਂਦਾ? ਓਏ,
ਮੰਮਾ, ਮੇਰੀ ਸੀਟ ਹੈ।
ਫਿਰ ਮੈਂ ਇੱਥੇ ਹੀ ਤਾਰ ਦੂੰ, ਦੇਖ ਲਾ। ਹਾਂਜੀ।
ਚੱਲ ਇਹ ਮੈਂ ਖਾ ਲੈਂਦਾ। ਤੁਹਾਡੇ ਵਾਸਤੇ ਮਿਕਸ ਬਣਾਈ ਜਾਂਦਾ।
ਠੀਕ ਹੈ।
ਦੂਜੀਆਂ ਸਾਰੀਆਂ ਮਿਕਸ ਕਰ ਦੇ ਬਾਈ।
ਤੁਸੀਂ ਖਾਓ ਤਾਂ। ਬੱਚੇ ਝਾਕੀ ਜਾਂਦੇ ਆ ਤੇ ਆਪ ਲਾ।
ਆ ਬੱਚਿਆਂ ਵਾਸਤੇ ਹੋ ਗਿਆ। ਬੜੀ ਚਲੋ। ਬਸ ਆਈ ਜਾਂਦੀਆਂ ਸਾਰੇ।
ਗਣਵੀਰ ਕਹਿੰਦਾ ਚੈਰੀ ਨਾ ਪਵਾਇਓ।
ਇੱਕ ਚ।
ਇੱਕ ਤੇ।
ਇੱਕ ਦੇ ਵਿੱਚ ਚੈਰੀ।
ਕਰੋ ਇੰਜੋਏ, ਜੀਭਾਂ ਐ ਕੱਢਦੀਆਂ। ਤੈਨੂੰ ਬਾਹਲੇ ਲੱਛਣ ਕਰਨੇ ਆਉਂਦੇ ਹਨਾ?
Yes, yes.
ਚਲੋ ਜੀ, ਹੁਣ ਹੋਈਏ ਰਵਾਨਾ ਆਪਾਂ ਗੋਨਿਆਣਾ ਮੰਡੀ ਨੂੰ। ਹੁਣ ਉੱਥੇ ਵੀ ਆਪਾਂ ਰੁਕਣਾ। ਥੋੜੇ ਜਿਹੇ ਕੱਪੜੇ ਲੈਣੇ, ਥੋੜੇ ਜਿਹੇ।
ਮੇਰੇ ਵੀ ਲੈਣੇ ਹੈਗੇ।
ਸਿਮੂ, ਸ਼ੀਸ਼ਾ ਤਾਂ ਕਰ ਲੈ।
ਓਕੇ।
ਅਰੇ, ਸ਼ੀਸ਼ਾ ਤਾਂ ਕਰ ਲਾ।
ਤੂੰ ਤਾਂ ਰਹਿਣ ਦੇ, ਪਤਾ ਨਹੀਂ ਅੰਦਰ ਕਿਆ ਕਰਦੀ। ਕਾਪੀ ਵਿੱਚ ਦਵਾਈ ਨਹੀਂ ਆਈ। ਉਹ ਦਵਾਈ ਹੈ।
ਲੋ ਜੀ, ਪਹੁੰਚ ਗਏ ਆਪਾਂ ਆਪਣੇ ਗੋਨਿਆਣਾ ਮੰਡੀ।
ਮੰਡੀ। ਮੰਮਾ, ਸਾਨੂੰ ਕੁਰਕੁਰੇ ਖਾਣੇ ਆ।
ਲੇਕਿਨ ਨਾਲੇ ਇਹਨਾਂ ਨੂੰ ਆਈਸਕ੍ਰੀਮ ਖਵਾਈ, ਜੂਸ ਪਿਆਇਆ। ਹੁਣ ਇਹਨਾਂ ਨੂੰ ਲੇਜ਼ ਦੇ ਸੀ, ਆਂਦੇ ਸਾਨੂੰ ਲੇਜ਼ ਦਵਾਓ। ਤੇ ਸਮਰੀਤ ਦੇ ਪਾਪਾ ਨੇ ਵੀ ਕਰ ਲਈ ਸ਼ਾਪਿੰਗ।
हम खाएंगे लेज़।
ਇਹਨਾਂ ਨੇ ਮੇਰਾ ਉੱਥੇ ਖੜਨਾ, ਕਹਿੰਦੇ ਹੁੰਦੇ ਨੇ, ਦੁੱਭਰ ਕਰਤਾ। ਫਿਰ ਮੈਂ ਆ ਗਈ। ਕੱਪੜੇ ਸਿਲੈਕਟ ਕਰ ਲਏ ਸੀ ਅਸੀਂ।
ਨਹੀਂ, ਡੈਡੀ ਕੁਰਕੁਰੇ
ਦੇਖੀ, ਦੇਖੀ, ਦੇਖੀ। ਹਾਂਜੀ।
ਡੈਡੀ, ਲੇਜ਼।
ਰਾਤ ਵਾਲਾ ਟਾਈਮ ਹੀ ਆਪਾਂ ਨੂੰ।
ਮੈਂਗੋ ਕਾਹਨੂੰ ਨਹੀਂ?
ਗੋਨਿਆਣੇ। ਚਲ ਫਿਰ ਸਹੀ, ਹੁਣ ਲੇਟ ਹੋਈ ਜਾਂਦਾ। ਮੈਂ ਲੈਸਾਂ ਵਗੈਰਾ ਲੈਣੀਆਂ ਸੀ ਤੇ ਇੱਕ ਲੈਣੀ ਸੀ ਜੁੱਤੀ। ਲੈਸਾਂ ਦੇ ਟਾਈਮ ਲੱਗ ਜਾਂਦਾ ਕਿਉਂਕਿ ਹੌਲੀ ਹੌਲੀ ਸਿਲੈਕਟ ਕਰਨਾ ਪੈਂਦਾ। ਪਹੁੰਚੇ ਜਲਦੀ ਜਲਦੀ ਘਰਾਂ। ਲਓ ਜੀ, ਪਹੁੰਚ ਗਏ ਹਾਂ ਆਪਾਂ ਆਪਣੇ ਘਰੇ ਤੇ ਰੋਟੀ ਪਾਣੀ ਲੈ ਰਹੇ ਸੀ ਖਾ ਤੇ।
ਅੱਜ ਤੋਂ ਪਹਿਲਾਂ ਆਪਾਂ ਨੂੰ ਰੋਟੀ ਚੱਕ ਕੇ ਲਿਆਉਣੀ ਪੈਂਦੀ ਸੀ, ਅੱਜ ਰੋਟੀ ਆਪਣੇ ਆਪ ਆਪਣੇ ਕੋਲੇ ਆਈ ਹੈ।
ਓ ਠੀਕ ਹੈ। ਫਿਰ ਆਪਾਂ ਬੀਬੀ ਜੀ ਵਰਗਿਆਂ ਨਾਲ ਵੀ ਮਿਲਾਉਣੇ ਆ, ਕਿਉਂਕਿ ਆਪਾਂ ਨੂੰ ਆਉਂਦਿਆਂ ਨੂੰ ਹੋ ਗਿਆ ਸੀਗੇ 8:30, ਰਾਤ ਵਾਲਾ ਟਾਈਮ ਹੀ, ਤੇ ਇਹ ਲੈ ਕੇ ਆਏ ਨੇ ਕੱਪੜੇ। ਫਿਰ ਦਿਖਾਉਣੇ ਆਪਾਂ, ਨਾਲੇ ਬੀਬੀ ਜੀ ਵਰਗਿਆਂ ਨੂੰ ਦਿਖਾਵਾਂਗੇ ਤੇ ਨਾਲੇ ਦਿਖਾਵਾਂਗੇ ਤੁਹਾਨੂੰ। ਫੋਨਾਂ ਤੇ ਬਿਜ਼ੀ ਹੋਏ ਪਏ ਨੇ।
ਲੜਦਿਆਂ ਕਰੋ ਯਾਰ, ਕਿਸੇ ਵੇਲੇ ਹੁਣ ਸਾਰੇ ਹੀ ਲੱਗਦੇ ਇਹਨਾਂ ਦੇ ਹਨਾ ਨਾ ਕੇ।
ਲੜ ਪਏ, ਲੜ ਪਏ। ਚਲੋ ਆ ਜਾਓ, ਆ ਜਾਓ, ਬੀਬੀ ਕੋਲੇ ਚੱਲੀਏ।
ਹੁਣ ਸਰ ਬੋਲਣ ਤੇ ਲੱਗ ਮਗਰ ਕੋਈ 10 ਮਿੰਟ ਗੱਲਾਂ ਬਾਤਾਂ ਕਰੋ ਉਧਰ ਪਾਪੇ ਹੋਰਾਂ ਨੂੰ ਦੱਸੋ ਵੀ ਭਾਈ ਅਸੀਂ ਐਂ ਖੇਡਦੇ ਸੀ, ਐਂ ਕਰਦੇ ਸੀ।
ਆ ਜਾਓ। ਓਏ ਪੁੱਤਰੀ, ਆ ਜਾਓ ਬੀਬੀ ਕੋਲੇ। ਸਿਮੂ ਨਾਵ, ਬੀਬੀ
ਤਾਸ਼
ਹੈ
ਦਾ ਬਲੌਗ ਬਣਾਓ।
ਤਾਸ਼ ਲੈ ਕੇ ਆਇਆ ਮੈਂ ਤਾਸ਼।
ਤਾਸ ਲੈ ਕੇ ਆਏ?
ਨਵਰੀਤ, ਆ ਜਾਓ, ਨਾਨੀ ਤੋਂ ਤਾਸ਼ ਲੈ ਕੇ ਆਈ ਹੈ।
ਨਾਨੀ ਨੇ ਕਿਹਾ।
ਚਲੋ ਬੀਬੀ ਨੂੰ ਦਿਖਾ ਕੇ ਲਿਆਓ, ਬਲੌਗ ਬਣਾਓ ਬੀਬੀ ਦਾ।
ਮੈਂ
ਲੱਸੀ ਹੈ ਨਹੀਂ ਹੁਣ ਖਤਮ।
ਮੰਮਾ, ਸਾਡਾ ਉਹ ਪਰਸ ਕਿੱਥੇ ਆ?
ਬਸ ਤਾਂ ਹੈਗਾ, ਭਾਂਡੇ ਚੱਕ ਲਿਆਇਓ।
ਉਹ ਪਿਆ। ਕਿੱਥੇ ਜਾ ਗਿਆ?
ਕੀ ਜਾਂਦਾ ਵੇ ਅੱਛੀ ਕੱਢ ਹੂੰ।
ਕੱਢ ਲੈ ਇਹਦੇ ਵਿੱਚੋਂ।
ਕਿ ਦੱਸੋਗਾ ਅਸੀਂ ਪਹੁੰਚ ਗਏ ਬੀਬੀ ਜੀ ਕੋਲੇ।
ਦੱਸ ਦੇ ਪੁੱਤ।
ਉਧਰ ਕਰੋ ਕੈਮਰਾ।
ਆ ਗਏ ਪੁੱਤ ਨਾਨਕਿਆਂ ਤੋਂ?
ਆ ਗਏ।
ਹਾਂ, ਪਹੁੰਚ ਗਏ ਸੀ।
ਹੁਣ ਆਉਣਗੇ ਬੀਬੀ ਦੇ ਬਲੌਗ।
ਕੀ ਭਾਲਦੀ?
ਦੇ ਦੂੰਗੀ ਲੱਭ ਕੇ।
ਕੀ ਭਾਲਦੀ ਆ?
ਤਾਸ਼ ਭਾਲਦੀ ਆ।
ਅੱਛਾ।
ਅੱਛਾ।
ਪੁੱਤ, ਚੱਲਣੀ ਚੱਪਲੀਆਂ ਨਾ ਬਾਰੀ 'ਚ ਪਈਆਂ ਨਾ, ਉੱਥੇ ਪਰਦੇ ਕੋਲ ਜਿੱਥੇ ਤੇਰੀਆਂ ਗੋਲੀਆਂ ਪਈਆਂ।
ਲਓ ਜੀ, ਟਾਈਮ ਤਾਂ ਵੈਸੇ ਬਹੁਤ ਹੋਇਆ ਪਿਆ, ਪਰ ਮੰਮੀ ਜੀ ਵਰਗਿਆਂ ਨੂੰ ਆਪਾਂ ਵੈਸੇ ਤੁਹਾਨੂੰ ਤਾਂ ਦਿਖਾਏ ਆ। ਤੇ ਆਪਾਂ ਲੈ ਕੇ ਆਏ ਸੀਗੇ ਹੁਣ ਗੋਨਿਆਣੇ ਮੰਡੀ ਤੋਂ ਲੈਸਾਂ। ਆ ਥੋੜੀ ਜਿਹੀ ਜ਼ਿਆਦਾ ਵੱਡੀ ਲਿਆਂਦੀ ਹੈ। ਦੇਖਦੇ ਆ ਕਿੱਦਾਂ ਕਰਕੇ ਕਿਵੇਂ ਸਟਿਚ ਕਰਾਂਗੇ ਸੂਟਾਂ ਨੂੰ। ਕਹਿੰਦੇ ਹੋਣਗੇ ਬਲੌਗ ਦੇ ਵਿੱਚ ਤਾਂ ਪੇਕੀ ਜਾ ਕੇ ਵੀ ਆ ਗਈ ਤੇ ਵਗ ਵੀ ਗਈ, ਉਹੀ ਸੂਟ ਪਾਈ ਫਿਰੀ। ਸੂਟ ਹੁਣ ਕਰਾਂਗੇ ਆਪਾਂ ਇੱਥੇ ਸਟਿਚ, ਫਿਰ ਪਾਵਾਂਗੇ। ਤੇ ਬੈੱਡ ਸ਼ੀਟ ਵੀ ਹੈ ਜਿਹੜੀ ਆਪਾਂ ਹੁਣ ਸਾਰੀ ਦੇਖ ਲਈ ਵੀ ਸੈੱਟ ਆਉਂਦੀ ਹੈ ਬੈੱਡ ਤੇ ਕਿ ਨਹੀਂ। ਬਹੁਤ ਸੋਹਣੀ ਲੱਗਦੀ ਹੈ ਵੀ। ਤੇ ਹੁਣ ਆਪਾਂ ਦਿਖਾਉਣੇ ਆ ਸਮਰੀਤ ਦੇ ਡੈਡੀ ਦੇ ਕੱਪੜੇ। ਇਹਨਾਂ ਦੇ ਕਲਰ ਆ ਸੋਹਣੇ ਆ, ਹਨਾ? ਇਹ ਆਪਾਂ ਲਿਆਂਦੇ ਆ ਰੋਇਲ ਆਊਟਫਿਟ। ਇੱਕ ਤਾਂ ਟੀ-ਸ਼ਰਟ ਲੈ ਕੇ ਆਏ ਆ ਇਹ, ਇੱਕ ਆਹ ਵਾਲੇ ਲਾਈਟ ਕਲਰ ਦੀ। ਆ ਲਿਆਂਦੀ ਇਹਨਾਂ ਨੇ ਸ਼ਰਟਾਂ। ਸ਼ਰਟਾਂ ਸੋਹਣੀਆਂ ਜਿਹੀਆਂ, ਅੱਧੀਆਂ ਬਾਹਾਂ ਵਾਲੀਆਂ। ਇੱਕ ਆਹ ਕਲਰ ਹੈ।
ਇਹਦੀ ਵੀ ਅੱਧੀ ਬਾਂਹ?
ਹਾਂ, ਅੱਧੀਆਂ ਬਾਹਾਂ ਵਾਲੀਆਂ ਲਿਆਂਦੀਆਂ ਦੋਨੇ।
ਪੂਰੀਆਂ ਨਹੀਂ ਲਿਆਂਦੀਆਂ।
ਨਹੀਂ, ਫਿਰ ਗਰਮੀ ਦੇ ਵਿੱਚ ਹੁਣ ਜਦੋਂ ਡੇਲੀ ਵੀਅਰ ਦੇ ਲਈ ਇਹ ਠੀਕ ਹੈ। ਦੋ ਜੀਨਾਂ ਲਿਆਈ।
ਉਹ ਜੀਨ ਕਿ ਮੇਰਾ ਲੱਕ ਵੀ ਆਉਣੋਂ ਹਟ ਗਿਆ।
ਹਾਂ, ਹੁਣ ਫਿਰ ਤਾਂ ਕਰਕੇ ਦੇਖ ਕੇ ਲਿਆਂਦੇ ਆ, ਸਾਈਜ਼ ਵੱਡਾ।
ਮੋਟਾ ਹੀ।
ਚਲੋ ਠੀਕ ਹੈ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਹੁਣ ਆਪਾਂ ਆ ਗਏ ਆਪਣੇ ਪਿੰਡ ਤੇ ਹੁਣ ਆਪਣੇ ਇੱਥੋਂ ਦੇ, ਜਿਹੜੀ ਭੈਣ ਕਹਿੰਦੀ ਸੀ ਕਿ ਉੱਥੋਂ ਦੇ ਬੋਰਿੰਗ ਬਲੌਗ ਆ, ਹੁਣ ਤੁਹਾਨੂੰ ਸੋਹਣੇ ਸੋਹਣੇ ਬਲੌਗ ਆ ਜਿਹੜੇ ਆਪਾਂ ਲਿਆਇਆ ਕਰਾਂਗੇ, ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਸੋਹਣੇ ਜਿਹੇ ਬਲੌਗ ਦੇ ਨਾਲ।